ਓਏ ਆਰਾਮ ਨਾਲ ਸਵਾਲ ਪੁੱਛਣਾ।
ਅੱਗੇ ਆ ਲੈਣ ਦੋ ਕਾਕੇ ਵੀਰੇ।
ਪਰਾਂ
ਅੱਗੇ ਆ ਲੈਣ ਦੋ ਕਾਕੇ।
ਅੱਗੇ ਆ ਜਾ।
ਧਰਨੇ ਤੇ ਲੈ ਕੇ
ਉੱਥੇ ਉਹ ਦੋ ਮਿੰਟ ਸਰ।
ਧਰਨੇ ਦਾ ਨਹੀਂ ਕੋਈ ਗੱਲ।
ਬੇਟਾ ਮੇਰੀ
ਇੱਥੇ ਇੱਥੇ ਹੀ ਕਰ ਲਓ, ਇੱਥੇ ਹੀ ਕਰ ਲਓ।
ਗੱਲ ਇਹ ਹੈ ਕਿਉਂਕਿ ਤੁ- ਸਾਨੂੰ ਇਹ ਜਿਹੜੀ ਪੰਜਾਬ ਸਰਕਾਰ ਦੀ ਆਮ ਆਦਮੀ ਪਾਰਟੀ ਦੀ ਪਹਿਲੀ ਭਰਤੀ ਹੋਈ ਉਨਾਹਠ ਸੌ ਚੁਰਾਨਵੇਂ ਤੇ ਅੱਜ ਸਾਨੂੰ ਹਾਂਜੀ, ਉਨਾਹਠ ਸੌ ਚੁਰਾਨਵੇਂ।
ਟੀਚਰ ਤੁਸੀਂ?
ਤੇ ਅੱਜ ਇੱਥੇ ਬੈਠੇ ਨੂੰ ਵੀ ਸਾਨੂੰ ਅੱਸੀ ਦਿਨ ਹੋ ਗਏ। ਤੇ ਪੰਜਾਬ ਸਰਕਾਰ ਜਦੋਂ, ਤੁਹਾਨੂੰ ਪਤਾ ਹੀ, ਜਦੋਂ ਸੱਤਾ ਦੇ ਵਿੱਚ ਆਈ ਹੈ ਤੇ ਬਹੁਤ ਸਾਰੇ ਅ, ਬੇਰੁਜ਼ਗਾਰ ਸਾਡੇ ਚੋਂ ਨੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਲਿਆਉਣ ਦੇ ਵਿੱਚ ਬਹੁਤ ਯੋਗਦਾਨ ਪਾਇਆ।
ਨਹੀਂ ਨਹੀਂ ਕੋਈ ਗੱਲ
ਤੇ ਅੱਜ ਸਾਨੂੰ ਅ, ਕਿੰਨਾ ਸਮਾਂ ਹੋ ਗਿਆ ਤੇ ਤੁਹਾਡੇ ਅ, ਸੁਣਨ ਦੇ ਵਿੱਚ ਇਹ ਬੜੀ ਹੈਰਾਨੀ ਦੀ ਗੱਲ ਹੋਊਗੀ ਕਿ ਅ, ਸਾਡੇ ਬੇਰੁਜ਼ਗਾਰ ਅਧਿਆਪਕ ਉਨਾਹਠ ਸੌ ਚੁਰਾਨਵੇਂ ਜਦੋਂ ਮੁੱਖ ਮੰਤਰੀ ਦੇ ਸ਼ਹਿਰ ਦੇ ਵਿੱਚ ਜਾਂਦੇ ਨੇ ਤੇ ਪੰਜ ਪੰਜ ਅ, ਦਿਨ ਇਹਨਾਂ ਨੂੰ, ਪੰਜ ਰਾਤਾਂ ਛੇ ਦਿਨ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਕੱਟ ਕੇ ਆਏ ਨੇ।
ਨਹੀਂ, ਕਿੰਨੇ ਕਿੰਨੇ ਬੱਚੇ ਹੋਏ?
ਇਹ ਉਹ ਬੱਚੇ ਨੇ। ਪੱਚੀ ਸੌ ਬੰਦਾ ਜੁਆਇਨ ਕਰਿਆ, ਬਾਕੀ ਸਾਰੇ ਬੰਦੇ ਅਜੇ ਰਹਿੰਦੇ ਆ।
ਸਰ, ਸਾਰੇ ਅਸੀਂ ਕੁੜੀਆਂ ਦੇ ਸਮੇਤ ਇੱਥੇ ਸੜਕਾਂ ਤੇ ਸੋ ਰਹੇ ਆ। ਕੋਈ ਸਰਕਾਰ ਦਾ ਨੁਮਾਇੰਦਾ ਅਜੇ ਤੱਕ ਇੱਥੇ ਨਹੀਂ ਪਹੁੰਚਿਆ ਸਾਡੇ।
ਈਟੀਟੀ
ਈਟੀਟੀ ਉਨਾਹਠ ਸੌ ਚੁਰਾਨਵੇਂ। ਇਹ ਸਾਰੀਆਂ ਕੱਲੀ ਕੱਲੀ ਕੰਡੀਸ਼ਨ ਜਿਹੜੀ ਪੰਜਾਬ ਸਰਕਾਰ ਨੇ ਲਾਈ ਆ, ਉਹ ਸਾਰੀ ਕਲੀਅਰ ਆ, ਭਾਵੇਂ ਟੈਸਟ ਹੋਵੇ ਕੋਈ ਵੀ।
ਚਾਰ ਪੇਪਰ ਸਰ ਪਾਸ ਕੀਤੇ।
ਚਾਰ ਪੇਪਰ ਪਾਸ ਕਰਤੇ ਆ।
Document verification ਸਾਡੀ ਹੋ ਚੁੱਕੀ ਹੈ ਜੀ।
ਕਰਾਏ ਬੱਚੇ। ਜੇ ਗੱਲ ਕਰਦੇ ਆ ਸਿੱਖਿਆ ਕ੍ਰਾਂਤੀ ਦੀ, ਸਕੂਲਾਂ ਦੇ ਵਿੱਚ ਹਜੇ ਸਕੂਲ ਖਾਲੀ ਪਏ ਨੇ। ਕਈ ਵਾਰੀ ਕਹਿ ਜਾਂਦੇ ਆ ਸਰਪਲਸ ਹੋ ਗਏ। ਅਸੀਂ ਬਾਈ ਨੇਮ ਐਕਸਲ ਲਿਸਟ ਕੱਢ ਕੇ ਵੀ ਪੰਜਾਬ ਸਰਕਾਰ ਨੂੰ ਪੇਸ਼ ਕਰਨ ਦੇ ਤੇ ਸਾਡੇ ਨਾਲ ਬਾਈ ਟਾਕ ਗੱਲ ਕਰਨ ਤਾਂ ਸਕੂਲ ਖਾਲੀ ਪਏ ਆਈ ਹੈ ਜੇ ਸਕੂਲ। ਇਹ ਗੱਲ ਕੋਈ ਨਹੀਂ ਹੈਗੀ ਕਿ ਸਕੂਲ ਅਸੀਂ ਇਹਨਾਂ ਨੇ ਸਰਪਲਸ ਕਰਤੇ, ਉਹ ਸਿਰਫ ਹੋਰਡਿੰਗਾਂ ਦੇ ਵਿੱਚ ਹੁੰਦਾ ਜੀ।
ਸਰ
ਪਾਸੇ ਦੀ ਲਾ ਤੇ ਹੋਰ ਲਾ ਲੇ, ਕਿਵੇਂ ਲਾ ਲੇ, ਕੀ ਲਾ
ਨਹੀਂ ਨਹੀਂ
ਲਾਏ ਨਹੀਂ।
ਮੀਟਿੰਗ ਵੀ ਨਹੀਂ ਕਰਦੇ।
ਨਹੀਂ ਲਾਈ ਨਹੀਂ ਸਰ।
ਸਰ, ਲਾਏ ਨਹੀਂ,
ਕੋਈ
ਭਰਤੀ ਪੂਰੀ ਨਹੀਂ ਕਰੀ।
ਬਸ ਬਸ ਉਨਾਹਠ ਸੌ ਚੁਰਾਨਵੇਂ ਪੋਸਟਾਂ ਸੀ, ਉਹਦੇ ਵਿੱਚੋਂ ਸਿਰਫ ਪੱਚੀ ਸੌ ਬੰਦਿਆਂ ਨੂੰ ਜੁਆਇਨ ਕਰਾਇਆ, ਬਾਕੀ ਸਾਰਾ ਤੇਤੀ ਚੌਂਤੀ ਸੌ ਦੇ ਕਰੀਬ ਆ। ਉਹ ਪੋਸਟਾਂ ਅਜੇ ਤੱਕ ਉਵੇਂ ਹੀ ਖਾਲੀ ਪਈਆਂ ਨੇ। ਸਾਨੂੰ ਤਿੰਨ ਸਾਲ ਹੋ ਗਏ, ਅਕਤੂਬਰ ਦੇ ਵਿੱਚ ਭਰਤੀ ਆਈ ਸੀ।
ਬੇਟੇ ਮੇਰੀ, ਮੈਂ ਤਾਂ ਮਿਨਿਸਟਰ ਨਾਲ, ਚੀਫ ਮਿਨਿਸਟਰ ਨਾਲ ਗੱਲ ਕਰਦਾ, ਮੇਰਾ ਮਹਿਕਮਾ ਨਹੀਂ।
ਨਹੀਂ, ਮਹਿਕਮਾ ਨਹੀਂ, ਇਹ ਗੱਲ ਮੈਨੂੰ ਅ, ਠੀਕ ਆ।
ਮੇਰਾ ਆਪਦੇ ਮਹਿਕਮੇ 'ਚ ਅਸੀਂ ਜਿੰਨਾ ਵੀ ਵੱਧ ਤੋਂ ਵੱਧ ਕਰ ਸਕਦੇ, ਮੈਂ ਤਾਂ ਹਰ ਇੱਕ ਗੱਲ
ਸਰ, ਇੱਕ ਮਿੰਟ। ਤੁਹਾਡੀ ਭੈਣੇ ਇੱਕ ਮਿੰਟ, ਤੁਹਾਡੀ ਅਸੀਂ ਨਾ ਤੁਹਾਨੂੰ ਅਸੀਂ ਮਿਲਣ ਆਏ ਸੀ, ਅਸੀਂ ਸੈਕਟਰੀਏਟ ਮਿਲਣ ਆਏ ਸੀ।
ਦਿਓ, ਦਿਓ ਬੇਟਾ।
ਤੁਸੀਂ ਇਹ ਕਹਿ ਕੇ ਜਵਾਬ ਦਿੱਤਾ ਵੀ ਤੁਹਾਡਾ ਇਹ ਅਸੀਂ ਕਿਉਂਕਿ ਅ, ਬਠਿੰਡੇ ਤੋਂ ਬਿਲੋਂਗ ਕਰਦੇ ਸੀ, ਸਾਡੇ ਨਾਲ ਸਾਥੀ ਸੀਗੇ, ਤੇ ਉਦੋਂ ਜਦੋਂ ਮਿਲਣ ਆਇਆ ਤੁਸੀਂ ਕਿਹਾ ਵੀ ਅਸੀਂ ਇਹਨਾਂ ਨੂੰ ਨਹੀਂ ਮਿਲਣਾ ਜੀ, ਕਿਉਂਕਿ ਦੇਖੋ ਹੈ ਤਾਂ ਪੰਜਾਬ ਸਰਕਾਰ ਦੇ ਨੁਮਾਇੰਦੇ ਹੋ ਨਾ ਜੀ ਤੁਸੀਂ।
ਮੇਰੇ ਮੇਰੇ ਤਾਂ ਗੱਲ ਸੁਣ, ਮੈਂ ਕਦੇ ਵੀ ਨਹੀਂ ਕਿਹਾ ਕਿ ਉਹ ਨਹੀਂ ਬੇਟਾ, ਮੇਰੀ ਗੱਲ ਸੁਣ, ਐਵੇਂ ਕਿਸੇ ਨੇ ਕਹਿਤਾ ਨਾ, ਮੈਂ ਤਾਂ ਹਰੇਕ ਨੂੰ ਮਿਲਣ ਨਾ, ਮੈਨੂੰ ਹੁਣ ਮਿਲਣ ਨੂੰ ਮੈਨੂੰ ਕੀ ਹੋ ਗਿਆ ਜੇ ਮੇਰੇ ਕੋਲ ਨੂਨ ਢਲ ਗਿਆ?
ਨਹੀਂ, ਜਵਾਬ ਦਿੱਤਾ ਗਿਆ ਸੀ। ਪਤਾ ਕੀ ਹੈ?
ਮੈਂ ਹਰ ਪਰ ਮੇਰੇ ਕੋਲੇ ਉਹ ਨਹੀਂ, ਮੈਂ ਜੇ ਉਹ ਉਹਨਾਂ ਨੂੰ ਗੱਲ ਉਹਨਾਂ ਤੱਕ ਕਰ
ਮਹਿਕਮੇ ਦੀ, ਹਾਂਜੀ, ਤੁਸੀਂ ਨੁਮਾਇੰਦੇ ਤਾਂ ਹੈਗੇ ਹੋ, ਪੰਜਾਬ ਦੇ ਚੁਣੇ ਹੋਏ ਆ, ਬਠਿੰਡੇ ਦੇ ਬਹੁਤ ਸਾਰੇ
ਮੇਰੇ ਮੇਰੇ ਮੇਰੀ ਗੱਲ ਸੁਣ, ਮੈਂ ਇਹ ਨਹੀਂ ਗੱਲ ਕਰਦਾ, ਇਹ ਜਿਹੜੀ ਗੱਲ ਤੁਸੀਂ ਐਵੇਂ ਨਹੀਂ ਕਰੀ ਦੀ, ਪਰ ਮੈਂ ਤੁਸੀਂ ਅੱਜ ਤੱਕ ਕਦੇ ਵੀ ਕਿਸੇ ਨੂੰ ਜਵਾਬ ਇੱਕ ਇੱਕ ਬੰਦਾ ਵੀ ਮੇਰੇ ਤੁਸੀਂ ਲਿਆਓ ਫਾਈਲ ਵਿਖਾਓ, ਮੈਂ ਦੇ ਦਾਂ।
ਫੋਨ ਕਰੋ ਸਰ ਉਹਨਾਂ ਨੂੰ। ਸਰ, ਅਸੀਂ ਇੱਥੇ ਬਾਹਰ
ਸਾਡੀ ਜਿਹੜੀ ਫਾਈਲ ਦਾ ਕੰਮ ਹੈ ਨਾ ਸਰ, ਅੱਜ ਦਾ ਦਿਨ ਮੰਗਿਆ ਇਹਨਾਂ ਨੇ ਸਾਡੇ ਤੋਂ।
ਅੱਸੀ ਦਿਨ ਹੋ ਗਏ ਅਸੀਂ ਇੱਥੇ।
ਸਰ, ਅੱਸੀ ਦਿਨ ਹੋ ਗਏ, ਇੰਨੀ ਠੰਡ 'ਚ ਅਸੀਂ ਬੈਠੇ ਹੋਏ ਹਾਂ ਬਾਹਰ।
ਫੋਟੋ ਦਾ ਹੀ ਨਹੀਂ, ਗੱਲ ਕਰੋ।
ਸਰ, ਗੱਲ ਕਰੋ
ਇੱਕ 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 ਨਾ ਇੱਕ ਮੈਨੂੰ ਵੇਖੋ।
ਨਹੀਂ। ਨਹੀਂ ਸਰ, ਤੁਸੀਂ ਕਹਿ ਰਹੇ ਹੋ ਵੀ
ਤੁਹਾਨੂੰ ਤਾਂ ਸਾਡੇ ਤੇ ਬਹੁਤ ਵੱਡਾ ਇਤਰਾਜ਼ ਆ, ਪਰ ਮੈਨੂੰ ਵੀ ਬਹੁਤ, ਮੈਂ ਤਾਂ ਇੱਕ ਬੰਦੇ ਨੂੰ ਵੀ ਮਿਲ ਲੈਣਾ। ਮੈਂ ਮੈਂ ਇਹ ਨਹੀਂ ਕਿਹਾ ਵੀ ਨਹੀਂ ਮੈਂ ਉਹਨਾਂ ਨੂੰ ਮਿਲਣਾ। ਮੈਂ ਇਹ ਜ਼ਰੂਰ ਕਿਹਾ ਵੀ ਮੇਰਾ ਤਾਂ ਨਹੀਂ ਯਾਰ ਇਹ ਕੰਮ, ਕੰਮ ਉਹਨਾਂ ਦਾ ਹੈਗਾ। ਇਹ ਗੱਲ
ਨਹੀਂ ਸਰ, ਸਰ ਜਿਵੇਂ
ਤੁਹਾਡਾ ਕੰਮ ਨਹੀਂ ਹੈਗਾ, ਪਰ ਤੁਸੀਂ ਕਰਵਾ ਸਕਦੇ ਹੋ ਨਾ, ਕਰਵਾ
ਅਸੀਂ ਤੁਸੀਂ ਕਹਿੰਦੇ ਵੀ ਗੱਲ ਲੈ ਕੇ ਜਾਓ।
ਬੇਟਾ, ਮੈਂ ਇੱਕ ਇਹ ਕਹਿ ਲਿਆ ਵੇ, ਪਰ ਨਾ ਇਹ ਗੱਲ ਕਹਿੰਦੇ ਨੇ ਵੀ ਕਹਿੰਦੇ ਅਸੀਂ ਤਾਂ ਮਿਲਣਾ ਹੀ
ਸਰ, ਅਸੀਂ ਬੜੇ ਦੁਖੀ ਆ, ਅਸੀਂ ਸਾਨੂੰ ਤਿੰਨ ਸਾਲ ਹੋ ਗਏ ਨੇ ਬਾਹਰ ਬੈਠੇ।
ਤੂੰ ਕਹਿ ਕਹਿੰਦਾ, ਮੈਂ ਕਹਿੰਦਾ ਨਹੀਂ ਯਾਰ, ਤੇਰੀ ਗੱਲ ਮੰਨੀ ਜਾਊ ਤੇ ਮੇਰੀ ਗੱਲ ਨਹੀਂ ਮੰਨੀ ਜਾ ਸਕਦੀ?
ਨਹੀਂ, ਤੁਹਾਡੀ ਤਾਂ ਤੁਸੀਂ ਤਾਂ ਤੁਸੀਂ ਤਾਂ ਨੁਮਾਇੰਦੇ।
ਮੈਂ ਆਪਦੇ ਪਲੀਜ਼ ਮੇਰੀ ਗੱਲ ਸੁਣ, ਮੈਂ ਕਹਿੰਦਾ ਵੀ ਮੈਂ ਜਵਾਬ ਦਿੰਦਾ ਹੀ ਨਹੀਂ। ਤੁਸੀਂ ਇਕੱਲਾ ਕਿਸੇ ਪ੍ਰਤਿਆ ਕੇ ਆ ਕੇ ਵੇਖ।
ਨਹੀਂ, ਫੋਨ ਤੁਸੀਂ ਤਾਂ ਚੱਕਿਆ ਨਹੀਂ ਹੋਣਾ ਤੁਹਾਡੇ
ਮੇਰੇ-
ਤੁਸੀਂ ਫੋਨ ਕਰ ਦਿਓ, ਸਾਡੇ ਸਾਹਮਣੇ ਸਾਡੀ ਰਿਕਵੈਸਟ ਮੰਨੋ, ਅਸੀਂ
ਡਿਪਾਰਟਮੈਂਟ ਦੇ ਵਿੱਚ ਤੁਹਾਡੇ ਉਹਨਾਂ ਨੇ ਮਨਾ ਕੀਤਾ।
ਕਿਸੇ ਵੀ ਕਿਸੇ ਯਾਰ, ਮੇਰੀ ਆਹੀ ਗੱਲ ਹੈ।
ਕੁੜੀਆਂ ਹੈਗੀਆਂ। ਸਰ, ਅਸੀਂ ਤੁਹਾਡੀ ਬੇਟੀ ਵਰਗੇ ਆ ਨਾ।
ਨਹੀਂ ਨਹੀਂ ਬ੍ਰਦਰ, ਐ ਨਾ ਕਰੋ ਯਾਰ।
ਦੇਖੋ ਸਰ,
ਸਰ, ਮੇਨ
ਯਾਰ ਤਾਂ ਪਾਏ ਤਾਂ ਪਾਏ, ਗੱਲ ਵੱਖਰੀ ਹੈ। ਤੂੰ ਜਿਹੜੀ ਗੱਲ ਮੇਰੇ ਨਾਲ ਕਰਨੀ ਉਹ ਕਰਨੀ।
ਸਰ, ਇੱਕ
ਨਹੀਂ ਸਰ, ਤੁਸੀਂ ਕਹਿ ਰਹੇ ਹੋ ਵੀ ਅਸੀਂ
ਫਿਰ ਤੂੰ ਐ ਐ ਕਰਨ ਦੇ ਥੋੜਾ ਵੀ ਐ ਘੇਰ ਕੇ ਖੜ ਜਾਊ।
ਸਰ ਚਲੋ ਕੋਈ
ਘੇਰ ਨਾਲ ਗੱਲ ਨਹੀਂ ਕਰੀ
ਨਹੀਂ।
ਵਾਲੀ ਗੱਲ
ਨਹੀਂ, ਆ ਤਾਂ ਕੋਈ ਗੱਲ ਨਹੀਂ ਹੈਗੀ ਨਹੀਂ।
ਮੇਰੀ ਤਾਂ ਗੱਲ ਇੱਕ ਤਾਂ ਪਹਿਲੀ ਗੱਲ ਤੁਸੀਂ ਕभी ਕਹਿੰਦੇ ਵੀ ਮੈਂ ਤਾਂ ਮਿਲਣਾ ਹੀ ਨਹੀਂ, ਮੈਂ ਇਹ ਕਹਿ ਹੀ ਨਹੀਂ ਸਕਦਾ ਯਾਰ, ਮੈਂ ਤਾਂ
ਤੁਸੀਂ ਥੋੜੀ ਕਹੋਗੇ ਜੀ, ਤੁਹਾਡੇ ਡਿਪਾਰਟਮੈਂਟ ਦੇ ਵਿੱਚੋਂ ਗੱਲ ਕਹੀ ਗਈ ਹੈ ਜਿਹੜੇ ਉੱਪਰ ਤੁਹਾਡੇ ਅਮ, ਜ਼ੋਨਾਂ
ਜਦੋਂ ਮਰਜ਼ੀ ਆ ਮੇਰੀ ਗੱਲ, ਜਦੋਂ ਮਰਜ਼ੀ ਸਹੀ ਮੇਰੀ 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 ਤੁਸੀਂ ਪੁੱਤ ਆ ਗਿਆ ਮੇਰੀ ਤਾਂ ਪੁੱਤ ਇੱਕ ਗੱਲ ਤਾਂ ਇੱਕ ਗੱਲ ਇੱਕ ਗੱਲ ਇੱਕ ਜਣਾ ਤੁਸੀਂ ਮੇਰੇ ਨਾਲ ਗੱਲ ਕਰੋ, ਮੈਂ ਇਕੱਲਾ ਬੋਲਦਾ।
ਨਹੀਂ ਸਰ। ਇੱਕ ਜਣਾ ਹੀ ਬੋਲ, ਇੱਕ ਇੱਕ ਜਣਾ ਬੋਲ।
ਜਿਹੜਾ ਮਰਜ਼ੀ। ਮੇਰੇ ਤੁਸੀਂ ਪਰਤੇ ਆ ਕੇ ਵੇਖ ਲਓ।
ਹਾਂਜੀ।
ਹੁਣ ਵੀ ਛਪੰਜਾ ਛਿਆਲੀ ਸਤਾਰਾਂ ਤੇ ਜਾ ਕੇ ਗੱਲ ਕਰਕੇ ਵੀ ਕੋਈ ਮਿਲਣ ਵਾਲਾ ਆਇਆ, ਮੈਂ ਕਿਹਾ ਵੀ ਆ ਜਾਣ ਦੇ, ਤਾਂ ਮੈਂ ਤਾਂ ਕਦੇ ਕਿਸੇ ਨੂੰ ਰੋਕਦਾ ਹੀ ਨਹੀਂ।
ਸਰ, ਹੁਣ ਸਰ ਕੋਪੀ ਰਿਕੁਐਸਟ।
ਜੇ ਮੈਂ ਉਹ ਮੈਂ ਤੁਹਾਡੇ
ਸਾਡੀ ਗੱਲ ਪਹੁੰਚਾਓ ਜੀ।
ਬੜਾ ਟਾਈਮ ਹੋ
ਤੁਹਾਡੀ ਇਹ ਗੱਲ ਮਸਲੇ ਹੱਲ ਕਰਨ ਵਾਸਤੇ ਮੈਂ ਜਿਹੜੀ ਹੈ ਮੈਂ ਆਪਦੇ ਵੱਲੋਂ ਕੋਸ਼ਿਸ਼ ਕਰਦਾ ਉਹਨਾਂ ਨਾਲ।
ਹਾਂ, ਤੁਸੀਂ ਗੱਲ
ਬਸ ਆਹ ਗੱਲ ਮੇਰਾ ਫਰਜ਼ ਹੈ ਤੇ ਪਰ ਇਹ ਨਾ ਨਾ ਕਹੋ।
ਸਰ, ਹੁਣੇ ਕਾਲ ਕਰਦੇ ਸਾਨੂੰ ਵੀ ਸਾਨੂੰ ਵੀ
ਬੇਟਾ, ਮੈਂ ਤਾਂ ਆਹੀ ਜਾ ਕੇ ਦੇਣੀ, ਇਹਨੂੰ ਰਿਕਮੈਂਡ ਕਰਕੇ ਦੇਣੀ।
ਤੁਸੀਂ ਕਾਲ ਕਰ ਦਿਓ।
ਸਾਡੇ ਸਾਹਮਣੇ ਕਾਲ ਕਰ ਲਓ ਇੱਕ ਵਾਰ ਸਰ, ਪਲੀਜ਼।
ਦੇ ਦਾਂਗੇ ਸਰ, ਤੁਸੀਂ ਉਹ ਕਹੋ ਨਾ ਵੀ ਅੱਜ
ਸਰ, ਤੁਸੀਂ ਕਹਿ ਤਾਂ ਸਕਦੇ ਹੋ
ਅੱਜ ਦਾ ਦਿਨ।
ਸਾਡੇ ਸਾਹਮਣੇ ਕਾਲ ਤਾਂ ਕਰ ਦੋਗੇ ਅਸੀਂ।
ਮੈਂ ਮੈਂ ਜਦੋਂ ਮੈਂ ਤੁਹਾਨੂੰ ਆਖਿਆ ਮੈਂ ਲਿਖ ਦਿੰਦਾ ਇਹਦੇ ਤੇ ਲਿਖ ਦਿੰਦਾ, ਇਹ ਬਜਾ ਕੇ ਭੇਜ ਦੇਣਾ ਲੈ।
ਤੁਸੀਂ ਕਾਲ ਕਰ ਦਿਓ ਸਾਡੇ ਨਾਲ।
ਚਲੋ ਮਾਫ ਕਰ ਦਿੰਦੇ ਆ।
ਹਾਂਜੀ।
ਨਹੀਂ ਨਹੀਂ ਸਰ, ਸਰ ਨੂੰ ਦੇ ਸਰ, ਚਲੋ ਜਿਵੇਂ ਮਰਜ਼ੀ।
ਕੋਈ ਗੱਲ
ਮਾਰ
ਨਹੀਂ, ਮੈਂ ਆਪਦੇ ਦਫ਼ਤਰ ਚੋਂ ਉਧਰੋਂ ਉਧਰ ਭੇਜ ਨੰਬਰ ਲਾ ਕੇ ਭੇਜ ਦਿੰਦੇ ਹੁੰਦੇ ਆ।
ਹਾਂਜੀ, ਮਾਰਕ ਕਰਕੇ ਦੇ ਦਿਓ।
ਨਹੀਂ ਸਰ, ਤੁਸੀਂ ਆਪ ਹੀ ਦੇ ਦਿਓ, ਫਿਰ ਭੇਜ ਦਿਓ ਮਾਰ ਕਰਕੇ।
ਉਹ ਮਾਰਕ ਕਰਕੇ ਭੇਜ
ਬੇਟਾ, ਮੇਰੀ ਗੱਲ ਤੁਸੀਂ ਸਮਝਦੇ ਨਹੀਂ। ਅਸੀਂ ਆਪ ਦਾ ਨੰਬਰ ਲਾ ਕੇ ਉੱਥੋਂ ਡਾਕ ਉਧਰ ਭੇਜਣੀ ਹੁੰਦੀ ਹੈ ਨਾਲ ਦੀ ਨਾਲ। ਮੈਂ ਤਾਂ ਤੁਹਾਡੇ ਸਾਹਮਣੇ ਰਿਕਮੈਂਡ ਕਰ ਦਿੰਦਾ, ਉੱਥੇ ਨੰਬਰ ਲਾ ਕੇ ਭੇਜ। ਕੋਈ ਨਹੀਂ, ਮੈਂ ਹੁਣੇ ਭੇਜ ਦਿੰਦਾ।
ਠੀਕ।
ਮੈਂ ਸੈਕਟਰੀ ਚੱਲਿਆ।
Thank
ਐ ਨਾ ਕਰਿਆ ਕਰੋ ਤੁਸੀਂ ਸਾਡੇ ਜਵਾਕਾਂ ਦੇ। ਮੈਂ ਤਾਂ ਜਿੰਨਾ ਵੇਖੋ, ਮੈਂ ਤਾਂ ਹਰੇਕ ਦੀ ਗੱਲ ਸੁਣ ਕੇ ਜਿਹੜਾ ਮੈਂ
ਸਰ, ਸਾਨੂੰ ਤੁਹਾਡੇ ਤੋਂ ਉਮੀਦ ਸੀ, ਤਾਂ ਹੀ ਅਸੀਂ ਤੁਹਾਡੇ ਕੋਲ ਆਏ ਆ ਸਰ।
ਸਾਡਾ ਕੰਮ ਕਰ ਦਿਓ।
ਬਸ ਉਹ ਐਡੀ ਗੱਲ ਆ, ਕਿਹੜਾ ਜੁਆਇਨਿੰਗ ਦੇਣੀ।